ਬਠਿੰਡਾ ਦੇ ਸੀਪਲ ਹੋਟਲ ਦੀ ਬੈਕ ਸਾਈਡ ਭੱਟੀ ਰੋਡ ਤੇ ਅੱਜ ਫਿਰ ਪੁਲਿਸ ਅਤੇ ਸ਼ਰਾਰਤੀ ਅਨਸਰਾਂ ਦੇ ਵਿੱਚ ਆਹਮਣੇ ਸਾਹਮਣੇ ਹੋਈ ਫਾਇਰਿੰਗ। ਐਸਪੀ ਸਿਟੀ ਨੇ ਦਿੱਤੀ ਇਸ ਸੰਬੰਧੀ ਜਾਣਕਾਰੀ। ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਕੁਝ ਇਨਫੋਰਮੇਸ਼ਨ ਸੀ ਕਿ ਕੁਝ ਨਸ਼ੇ ਨੂੰ ਲੈ ਕੇ ਕੁਝ ਲੋਕ ਇੱਥੇ ਗਲਤ ਐਕਟੀਵਿਟੀ ਕਰ ਰਹੇ ਹਨ ਜਾਂ ਕੁਝ ਸ਼ਰਾਰਤੀ ਅਨਸਰ ਵੀ ਹੋ ਸਕਦੇ ਹਨ, ਜਿਸ ਨੂੰ ਲੈ ਕੇ ਸਾਡੀ ਪੀਸੀਆਰ ਪੁਲਿਸ ਇਹਨਾਂ ਦੀ ਇੱਕ ਜੋ ਇਹਨਾਂ ਵੱਲੋਂ ਇਹਨਾਂ ਦੇ ਕੋਲ ਵਰਨਾ ਗੱਡੀ ਸੀ, ਉਸ ਦਾ ਜਦੋਂ ਸਾਡੇ ਵੱਲੋਂ ਪਿੱਛਾ ਕੀਤਾ ਗਿਆ ਤਾਂ ਉਹਨਾਂ ਲੋਕਾਂ ਵੱਲੋਂ ਪੁਲਿਸ ਪਾਰਟੀ ਉੱਤੇ ਫਾਇਰਿੰਗ ਕੀਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਆਪਣਾ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਹੈ, ਜਿਸ ਨੂੰ ਲੈ ਕੇ ਉਹ ਲੋਕ ਇੱਥੋਂ ਮੌਕੇ ਤੇ ਭਾਵੇਂ ਫਰਾਰ ਹੋ ਗਏ, ਲੇਕਿਨ ਐਸਪੀ ਸਿਟੀ ਨੇ ਕਿਹਾ ਕਿ ਸਾਡੇ ਵੱਲੋਂ ਉਹ ਲੋਕ ਆਇਡੈਂਟੀਫਾਈ ਕਰ ਲਏ ਹਨ ਅਤੇ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਭੱਟੀ ਰੋਡ ਦੀਆਂ ਤਸਵੀਰਾਂ, ਸੀਪਲ ਹੋਟਲ ਦੀ ਇਹ ਆਪਣਾ ਬੈਕ ਸਾਈਡ ਦੀ ਇਹ ਸਾਰੀਆਂ ਇਸ ਨੂੰ ਇਹ ਦਿਖਾ ਰਹੇ ਤਸਵੀਰਾਂ, ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ ਹੋਈ ਹੈ। ਐਸਪੀ ਸਿਟੀ ਨਰਿੰਦਰ ਸਿੰਘ ਮੌਕੇ ਤੇ ਪਹੁੰਚੇ ਹੋਏ ਹਨ ਤੇ ਉਸ ਦੇ ਨਾਲ ਇੱਥੋਂ ਦੇ ਡੀਐਸਪੀ ਗੁਰਪ੍ਰੀਤ ਸਿੰਘ ਵੀ ਇੱਥੇ ਮੌਕੇ ਤੇ ਹਾਜ਼ਰ ਹਨ। ਦੇਖ ਲਓ ਤਸਵੀਰਾਂ, ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਇੱਥੇ ਆਈ ਹੋਈ ਹੈ ਤੇ ਅੱਜ ਫਿਰ ਆਹਮਣੇ ਸਾਹਮਣੇ ਪੁਲਿਸ ਦੇ ਵਿੱਚ ਕਿਤੇ ਨਾ ਕਿਤੇ ਫਾਇਰਿੰਗ ਹੋਈ ਹੈ, ਕਿਉਂਕਿ ਕੁਝ ਲੋਕ ਜੋ ਇੱਥੇ ਸ਼ਰਾਰਤੀ ਸਨ, ਉਹ ਜਦ ਇੱਥੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਇੱਥੋਂ ਭੱਜਣ ਲੱਗੇ ਤਾਂ ਮੌਕੇ 'ਤੇ ਪੀਸੀਆਰ ਦੀ ਗੱਡੀਆਂ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਵੱਲੋਂ ਵੀ ਇਹਨਾਂ ਦੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜਿਸ ਨੂੰ ਲੈ ਕੇ ਐਸਪੀ ਸਿਟੀ ਨੇ ਦੱਸਿਆ ਕਿ ਹਜੇ ਤੱਕ ਸਾਡੇ ਵੱਲੋਂ ਕੁਝ ਲੋਕ ਹਜੇ ਤੱਕ ਆਇਡੈਂਟੀਫਾਈ ਕੀਤੇ ਨੇ, ਗ੍ਰਿਫਤਾਰ ਹਜੇ ਤੱਕ ਉਹਨਾਂ ਵੱਲੋਂ ਨਹੀਂ ਕੀਤਾ ਗਿਆ, ਲੇਕਿਨ ਜਲਦੀ ਹੀ ਉਹਨਾਂ ਵੱਲੋਂ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਆ ਦੇਖੋ, ਸਾਡੇ ਕੋਲ ਅਜੇ ਜਸਟ ਅਸੀਂ ਮੌਕੇ ਤੇ ਆਏ ਹਾਂ ਤੇ ਇੱਕ ਸਾਡੀ ਪੀਸੀਆਰ ਪਾਰਟੀ ਦੇ ਉੱਪਰ ਕੁਝ ਇਨਫੋਰਮੇਸ਼ਨ ਸੀਗੀ ਕਿ ਕੁਝ ਜਿਹੜੇ ਸ਼ਰਾਰਤੀ ਬੰਦੇ ਹੈਗੇ ਨੇ ਜਾਂ ਡਰੱਗਸ ਰਿਲੇਟਡ ਸਾਡੀ ਇਨਫੋਰਮੇਸ਼ਨ ਸੀਗੀ। ਉਸ ਨੂੰ ਚੈੱਕ ਕਰਨ ਵਾਸਤੇ ਜਦੋਂ ਸਾਡੀ ਪੀਸੀਆਰ ਪਾਰਟੀ ਆਈ ਤਾਂ ਜਿਹੜੀ ਗੱਡੀ ਦੇ ਵਿੱਚ ਸਵਾਰ ਬੰਦੇ ਸੀਗੇ, ਉਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ। ਸੋ ਅਸੀਂ ਹੁਣ ਆਏ ਹਾਂ, ਜਲਦੀ ਇਸ ਨੂੰ ਇਨਵੈਸਟੀਗੇਸ਼ਨ ਕਰ ਕਰ ਰਹੇ ਹਾਂ ਤੇ ਵੀ ਆਰ ਟਰਾਈਂਗ ਕਿ ਬੰਦੇ ਕਿਹੜੇ ਸੀ, ਟਰੇਸ ਕਰਕੇ ਜਲਦੀ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੁਝ ਲੋਕ ਰਾਉਂਡ ਅਪ ਵੀ ਕੀਤੇ ਗਏ ਆ, ਤੇ ਕਿੰਨੇ ਕੁ ਲੋਕ ਸੀਗੇ ਜੀ ਜਿਨ੍ਹਾਂ ਨੇ?
ਨਹੀਂ, ਅਜੇ ਤਾਂ ਜਸਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅਸੀਂ ਜਸਟ ਆਏ ਹਾਂ। ਫਿਲਹਾਲ ਅਸੀਂ ਕਿਸੇ ਬੰਦੇ ਨੂੰ ਅਜੇ ਰਾਉਂਡ ਅਪ ਨਹੀਂ ਕੀਤਾ, ਬਟ ਜਲਦੀ ਹੀ ਸਾਡੇ ਕੋਲ ਕੁਝ ਲੀਡਸ ਹੈਗੀਆਂ ਨੇ, ਅਸੀਂ ਵਰਕ ਕਰ ਰਹੇ ਹਾਂ ਉਹਨਾਂ ਦੇ ਉੱਪਰ ਤੇ we'll try to solve this case as soon as possible.
ਕਿੰਨੇ
ਜੀ, ਜਦੋਂ ਭੱਜੇ ਆ, ਸਾਡੀ ਪੀਸੀਆਰ ਪਾਰਟੀ ਨੇ ਜਦੋਂ ਇਹਨਾਂ ਨੂੰ ਰੋਕਿਆ, ਉਦੋਂ ਇਹਨਾਂ ਨੇ ਫਾਇਰ ਕੀਤਾ। ਉਸ ਤੋਂ ਬਾਅਦ ਜਦੋਂ ਭੱਜੇ ਆ, ਉਹਦੇ ਨਾਲ ਇਹਨਾਂ ਨੇ ਸਕੂਟੀ ਹਿੱਟ ਕੀਤੀ ਹੈ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ?
ਤਕਰੀਬਨ ਤਿੰਨ ਚਾਰ ਰਾਉਂਡ ਫਾਇਰ ਕੀਤੇ ਇਹਨਾਂ ਨੇ।
ਠੀਕ ਹੈ ਜੀ।
ਤੋ ਬਾਕੀ ਜਿਹੜੀ ਹੈਗੀ ਜਦੋਂ
ਕਾਰ ਸਵਾਰ ਨੇ ਜੀ?
ਜੀ, ਕਾਰ ਸਵਾਰ ਹੈ, ਵਰਨਾ ਕਾਰ ਹੈ ਤੇ ਸਾਡੇ ਕੋਲ ਕੁਝ ਡਿਟੇਲਸ ਹੈਗੀਆਂ ਇਹਨਾਂ ਦੀ। ਜਲਦੀ ਜਿਹੜੀ ਅਸੀਂ ਇਹਨਾਂ ਨੂੰ
ਕੁਛ ਪਤਾ ਲੱਗਿਆ ਕਿੰਨੇ ਲੋਕ ਨੇ ਜੀ?
ਜਿਹੜੀ ਫਸਟ ਜਿਹੜੀ ਪਾਰਟੀ ਰਿਸਪੌਂਡਰ ਸੀਗੀ, ਉਹਨਾਂ ਨੇ ਗੱਡੀ ਦੇ ਵਿੱਚ ਦੋ ਲੋਕ ਦੇਖੇ ਨੇ ਫਰੰਟ ਤੇ ਜਿਹੜੇ ਬੈਠੇ ਤੇ।
ਜਸਟ ਹੁਣੇ ਦੀ ਵਾਰ, 15 ਮਿੰਟ ਪਹਿਲਾਂ ਦੀ ਇਨਸੀਡੈਂਟ ਹੈਗਾ।
ਇਨਫੋਰਮੇਸ਼ਨ ਡਰੱਗਸ ਦੀ ਸੀ?
ਆ ਉਹਨਾਂ ਨੂੰ ਸ਼ੱਕੀ ਜਿਵੇਂ ਕਿ ਇਹ ਸੀ ਕਿ ਵੀ ਨਸ਼ਾ ਦੇ ਸੰਬੰਧ ਦੇ ਵਿੱਚ ਜਾਂ ਸ਼ਰਾਰਤੀ ਬੰਦੇ ਜਿਹੜੀ ਹੈਗੀ ਆ, ਇਲੀਗਲ ਐਕਟੀਵਿਟੀ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ, ਚੈੱਕ ਕਰਨ ਵਾਸਤੇ ਗਏ ਸੀਗੇ, because PCR party ਜਿਹੜੀ ਹੈਗੀਆਂ ਨੇ, ਅਸੀਂ ਜਿਹੜੇ ਸ਼ਹਿਰ ਦੇ ਵਿੱਚ ਚਲਾਈਆਂ ਗਈਆਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸੋ ਅਸੀਂ ਉਹਨਾਂ ਦੀ ਸ਼ਿਫਟਿੰਗ ਨਾਕਾਬੰਦੀ ਜਾਂ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਪਲਾਨ ਕਰਦੇ ਰਹੇ ਨੇ।
ਕਿਹੜੇ ਰੋਡ ਤੇ ਗੋਲੀ ਚਲਾਈ ਹੈ?
ਇਹ ਸਿੰਪਲ ਹੋਟਲ ਦੇ ਨਾਲ ਜਿਹੜਾ ਰੋਡ ਹੈ ਪਿਛਲਾ ਪਾਸਾ, ਉੱਥੇ ਸੀਗੀ ਗੱਡੀ।
ਹਾਂਜੀ।
ਸਰ, ਆਪਣੇ ਜੌਬ ਦੇ ਵਿੱਚ ਆਪਾਂ ਸੀ ਸਟਾਫ ਨੇ ਵੀ ਗੋਲੀ ਚਲਾਈ ਹੈ ਕਾਰ ਤੇ?
ਨਹੀਂ, ਜਿਹੜੀ ਪਹਿਲੀ ਵਿਕਟਰ ਪਾਰਟੀ ਸੀਗੀ, ਪੀਸੀਆਰ ਪਾਰਟੀ ਸੀਗੀ, ਉਹਨਾਂ ਵੱਲੋਂ ਰਿਸਪੌਂਡ ਕੀਤਾ ਗਿਆ। ਸੋ ਅਸੀਂ ਜਲਦੀ ਹੀ ਇਹਨੂੰ ਦੇਖੋ, ਅਸੀਂ ਜਸਟ ਆਏ ਹਾਂ ਜੀ, I can't clarify,
ਪੁਲਿਸ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ?
sir, car ਦੇ ਵਿੱਚ ਇੱਕ ਗੋਲੀ ਦਾ ਨਿਸ਼ਾਨ।
but ਸਾਡੀ ਪੀਸੀਆਰ ਪਾਰਟੀ ਨੇ ਰਿਸਪੌਂਡ ਕੀਤਾ।
ਠੀਕ ਹੈ, thank you.
ਜੀ।